ਮੈਂ ਤੁਹਾਡੇ ਸਾਹਮਣੇ ਕਰ
ਜਿੱਥੇ ਸੱਚਖੰਡ ਵਾਸੀ ਸ਼੍ਰੋਮਣੀ ਪੰਥ ਅਕਾਲੀ Budha Dal ਦੇ ਗਿਆਰ੍ਹਵੇਂ ਜਥੇਦਾਰ ਸਿੰਘ ਸਾਹਿਬ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ, ਜਿਨ੍ਹਾਂ ਦੀ ਅੱਜ ਤਿਰਾਸੀਵੀਂ ਬਰਸੀ ਜਿਹੜੀ ਹੈ ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਦੇ ਹੈੱਡਕੁਆਟਰ ਗੁਰਦੁਆਰਾ ਬੇਰ ਸਾਹਿਬ ਵਿਖੇ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਨਾਲ ਮਨਾਈ ਗਈ, ਜਿੱਥੇ ਸਾਰੀਆਂ ਪੰਥ ਦੀਆਂ ਮਹਾਨ ਸ਼ਖਸੀਅਤਾਂ ਨੇ ਆ ਕੇ ਦਰਸ਼ਨ ਕੀਤੇ ਨੇ। ਤੇ ਉੱਥੇ ਹੀ ਸਾਡੇ ਸੱਚਖੰਡ ਵਾਸੀ ਬਾਬਾ ਮਹਿੰਦਰ ਸਿੰਘ ਜੀ, ਜਿਹੜੇ ਬੁੱਢਾ ਜੋਹੜ ਜਿਹੜੀ ਛਾਉਣੀ ਹੈ, ਪੁਰਾਤਨ ਇਤਿਹਾਸਕ ਛਾਉਣੀ, ਜਿੱਥੇ ਬਾਬਾ ਸੁੱਖਾ ਸਿੰਘ ਜੀ, ਬਾਬਾ ਮਹਿਤਾਬ ਸਿੰਘ ਜੀ ਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਉਸ ਸਥਾਨ ਤੇ ਖਾਲਸੇ ਕੋਲੇ ਲਿਆ ਕੇ ਹਾਜ਼ਰ ਕੀਤਾ। ਉਸ ਵੇਲੇ ਬੁੱਢਾ ਦਲ ਦੇ ਜਿਹੜੇ ਜਥੇਦਾਰ ਸੀ, ਤੀਸਰੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਤੀਸਰੇ ਜਥੇਦਾਰ ਬਾਬਾ ਜੱਸਾ ਸਿੰਘ ਜੀ, ਤੇ ਉਹਨਾਂ ਕੋਲੇ ਲਿਆ ਕੇ ਜਦੋਂ ਮੱਸੇ ਰੰਗੜ ਦਾ ਸਿਰ ਵੱਢ ਕੇ ਉੱਥੇ ਖਾਲਸੇ ਦੇ ਵਿੱਚ ਹਾਜ਼ਰ ਕੀਤਾ ਸੀ, ਤੇ ਖਾਲਸੇ ਨੇ ਜਿੱਥੇ ਉਹਦੇ ਸਿਰ ਦੇ ਨਾਲ ਖਿੱਦੋ ਖੁੰਡੀ ਜਿਹੜੀ ਖੇਡੀ, ਤੇ ਉਸ ਅਸਥਾਨ ਦੇ ਪਹਿਰੇਦਾਰ ਸੀ ਬਾਬਾ ਮਹਿੰਦਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਉਸ ਅਸਥਾਨ ਦੀਆਂ ਸੇਵਾਵਾਂ ਨਿਭਾਈਆਂ, ਜਿੱਥੇ ਉਹਨਾਂ ਦੇ ਸੁਪੁੱਤਰ ਭਾਈ ਅਵਤਾਰ ਸਿੰਘ ਜੀ ਹਾਜ਼ਰ ਹੋਏ ਨੇ ਅੱਜ ਬਰਸੀ ਦੇ ਸਮਾਗਮਾਂ 'ਚ। ਤੇ ਨਾਲ ਹੀ ਮੈਂ ਇਹਨਾਂ ਦੇ ਨਾਲ ਜਿੱਥੇ ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਵੱਲੋਂ ਅਫਸੋਸ ਵੀ ਜ਼ਾਹਰ ਕਰਦਾ ਕਿ ਜਿਹੜੇ ਬਾਬਾ ਮਹਿੰਦਰ ਸਿੰਘ ਜੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ, ਤੇ ਉਹਨਾਂ ਦਾ ਜਿਹੜਾ ਅਕਾਲ ਚਲਾਣਾ ਜਿਹੜਾ ਕਰ ਜਾਣਾ, ਉਹ ਪਰਿਵਾਰ ਵਾਸਤੇ ਤੇ ਬਹੁਤ ਵੱਡਾ ਘਾਟਾ ਹੈ, ਪਰ ਸਾਨੂੰ ਸਾਰੇ ਬੁੱਢਾ ਦਲ ਨੂੰ ਤੇ ਸਾਰੇ ਖਾਲਸਾ ਪੰਥ ਨੂੰ ਉਹਦਾ ਨਾ ਪੂਰਾ ਹੋਣ ਵਾਲਾ ਘਾਟਾ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਸੱਚਖੰਡ ਵਾਸੀ ਬਾਬਾ ਮਹਿੰਦਰ ਸਿੰਘ ਜੀ ਨੂੰ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਹੈ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਿਰਪਾ ਕਰਨ, ਸ਼ਹੀਦ ਸਿੰਘ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਰਿਵਾਰ 'ਚ ਸੁੱਖ ਸ਼ਾਂਤੀ, ਭਾਣਾ ਮੰਨਣ ਦਾ ਬਲ ਬਖਸ਼ਣ। ਨਾਲ ਹੀ ਬੇਨਤੀ ਹੈ ਉਹਨਾਂ ਦਾ ਜਿਹੜਾ ਇੱਕ ਤਰੀਕ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਆਰੰਭ ਹੋਣੇ ਨੇ। ਬੁੱਢਾ ਦਲ ਬੁੱਢਾ ਦਲ ਦੀ ਛਾਉਣੀ, ਜਿਹੜਾ ਬੁੱਢਾ ਜੋਹੜ ਹੈ, ਬੁੱਢਾ ਦਲ ਦੀ ਛਾਉਣੀ, ਉਸ ਸਥਾਨ ਤੇ ਜਿੱਥੇ ਤਿੰਨ ਤਰੀਕ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਪਾਏ ਜਾਣੇ ਨੇ, ਜਿਨ੍ਹਾਂ ਨੇ ਸੱਜਣਾ ਨੇ ਜਿਹੜੇ ਉਸ ਵੇਲੇ ਬਹੁਤ ਬਾਬਾ ਮਹਿੰਦਰ ਸਿੰਘ ਜੀ ਦਾ ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਦਾ ਸਾਥ ਦਿੱਤਾ, ਮੈਂ ਉਹਨਾਂ ਦਾ ਵੀ ਇੱਥੇ ਸਾਰੇ ਆਏ ਹੋਏ ਨੇ ਸੱਜਣ, ਕਿਸੇ ਵੇਲੇ ਬਾਬਾ ਮਹਿੰਦਰ ਸਿੰਘ ਜੀ ਹੋਰੀ ਨਾਲ ਸੀ ਪਿਛਲੇ ਬਰਸੀ ਸਮਾਗਮਾਂ 'ਚ, ਅੱਜ ਉਹ ਤੁਹਾਡੇ ਵਿੱਚ ਨਹੀਂ ਦਿਸ ਰਹੇ, ਪਰ ਉਹੀ ਸਰੂਪ ਹੋ ਤੇ ਤੁਸੀਂ ਸਾਰੇ ਆਏ ਹੋ, ਤੁਹਾਡਾ ਧੰਨਵਾਦ ਬਹੁਤ ਬਹੁਤ।
ਸਰਪੰਚ ਸਾਹਿਬ, ਤੁਸੀਂ ਵੀ ਦੋਵੇਂ ਭਰਾ ਸਾਰੇ ਬਾਬਾ ਜੀ ਦਾ ਇਹ ਸੁਪੁੱਤਰ ਆਇਆ ਸਰਦਾਰ ਅਵਤਾਰ ਸਿੰਘ। ਤੇ ਜਿਵੇਂ ਬਾਬਾ ਮਹਿੰਦਰ ਸਿੰਘ ਜੀ ਨੇ ਖਾਲਸਾ ਪੰਥ Budha Dal ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੇਵਾਵਾਂ ਨਿਭਾਈਆਂ, ਜਿੱਥੇ ਅਵਤਾਰ ਸਿੰਘ ਜੀ ਤੁਸੀਂ ਸਾਰਿਆਂ ਨੇ ਉਵੇਂ ਹੀ ਸਾਨੂੰ ਜਿਹੜਾ ਸਾਥ ਦੇਣਾ ਤੇ Budha Dal ਤੁਹਾਡੀਆਂ ਸੇਵਾਵਾਂ ਉਵੇਂ ਹੀ ਲੈਂਦਾ ਰਹੂਗਾ। ਤੇ ਆਪਾਂ ਬਗੈਰ ਭੇਦਭਾਵ ਤੋਂ ਜਿਹੜਾ ਬਗੈਰ ਕਿਸੇ ਗੱਲ ਤੋਂ ਆਪਾਂ ਜਿਵੇਂ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਨੇ ਸੇਵਾਵਾਂ ਨਿਭਾਈਆਂ, ਤੁਸੀਂ ਵੀ ਉਵੇਂ ਹੀ ਜਿਹੜਾ ਨਾਲ ਸਾਡਾ ਸਾਥ ਦੇਣਾ, ਸੇਵਾਵਾਂ ਨਿਭਾਉਣੀਆਂ ਨੇ। Budha Dal ਤੁਹਾਡਾ ਹਮੇਸ਼ਾ ਨਾਲ ਆਪਣੇ ਪੂਰਾ ਸਤਿਕਾਰ, ਮਾਣ ਸਤਿਕਾਰ, ਕਿਤੇ ਵੀ ਕੋਈ ਜ਼ਰੂਰਤ ਹੋਊਗੀ ਤੁਹਾਡੇ ਨਾਲ ਉਵੇਂ ਹੀ ਖੜੇ ਆ, ਜਿਵੇਂ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਦੇ ਨਾਲ ਖੜਦੇ ਰਹੇ, ਉਹ ਸਾਡੇ ਨਾਲ ਖੜਦੇ ਰਹੇ। ਤੇ ਉਹਨਾਂ ਦਾ ਜਿਹੜਾ ਆਪਣੇ ਜੋ ਉਹਨਾਂ ਦੀਆਂ ਸੇਵਾਵਾਂ ਸੀ, ਪੰਥ ਉਹਨਾਂ ਨੂੰ ਹਮੇਸ਼ਾ ਯਾਦ ਰੱਖੂਗਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਪਰਿਵਾਰ 'ਚ ਸੁੱਖ ਸ਼ਾਂਤੀ, ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਬਾਬਾ ਮਹਿੰਦਰ ਸਿੰਘ ਜੀ ਉਹਨਾਂ ਦਾ ਜਿਹੜਾ ਚਲੇ ਜਾਣਾ ਉਹ ਤੇ ਆਪਾਂ ਹੁਣ ਆਪਣੇ ਬਹੁਤ ਹੀ ਅਫਸੋਸ ਹੈ, ਪਰ ਗੁਰੂ ਸਾਹਿਬ ਹਮੇਸ਼ਾ ਆਪਾਂ ਨੂੰ ਸਾਰਿਆਂ ਨੂੰ ਮਿਹਰ ਭਰਿਆ ਹੱਥ ਬਖਸ਼ ਕੇ ਉਵੇਂ ਹੀ ਸੇਵਾਵਾਂ ਲੈਂਦੇ ਰਹਿਣ। ਸੋ ਆਪਾਂ ਤਿੰਨ ਤਰੀਕ ਨੂੰ ਜਿਹੜਾ ਗਿਆਰਾਂ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਧੰਨ ਧੰਨ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਬੁੱਢਾ ਜੋਹੜ Budha Dal ਦੀ ਛਾਉਣੀ ਜਿਹੜੀ ਰਾਜਸਥਾਨ ਦੇ ਵਿੱਚ ਹੈ, ਤੇ ਉਸ ਸਥਾਨ ਤੇ ਜਿਹੜੇ ਹੈ ਕੀਰਤਨ ਸਮਾਗਮ, ਜਿਹੜੇ ਗੁਰਮਤਿ ਸਮਾਗਮ ਤੇ ਨਾਲ ਹੀ ਅੰਤਮ ਅਰਦਾਸ ਜਿਹੜੀ ਹੈ ਡੇਢ ਵਜੇ ਅੰਤਮ ਅਰਦਾਸ ਹੋਵੇਗੀ। ਸਾਰੀਆਂ ਗੁਰਸਿੱਖ ਸੰਗਤਾਂ ਨੂੰ ਬੇਨਤੀ ਹੈ, ਇਲਾਕਾ ਨਿਵਾਸੀ ਰਾਜਸਥਾਨ ਤੇ ਜਿਹੜੇ ਵੀ ਉਹਨਾਂ ਨੂੰ ਪਿਆਰ ਕਰਨ ਵਾਲੇ ਆਪਣੇ ਗੁਰਮੁਖ ਸੱਜਣ ਨੇ, ਉਹ ਸਾਰੇ ਉਸ ਜਗ੍ਹਾ ਤੇ ਅੰਤਮ ਅਰਦਾਸ ਦੇ ਵਿੱਚ ਆਪਣੀਆਂ ਹਾਜ਼ਰੀਆਂ ਜ਼ਰੂਰ ਲਵਾਓ। ਤੇ ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਵੱਲੋਂ ਵੀ ਨਾਲ ਬੇਨਤੀ, ਨਾਲ ਸਾਰਿਆਂ ਨੂੰ ਜਿੰਨੇ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਸਾਰਿਆਂ ਨਾਲ ਪਿਆਰ ਕਰਦੇ ਸੀ, ਜਿਹੜੇ ਵੀ ਉੱਥੇ ਪਹੁੰਚ ਸਕਦੇ ਨੇ ਜ਼ਰੂਰ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਆਪਾਂ ਲਵਾਉਣੀਆਂ ਨੇ। ਇੰਨਾ ਕੁਝ ਕਹਿੰਦਾ ਹੋਇਆ ਗੁਰੂ ਸਾਹਿਬ ਕਿਰਪਾ ਕਰਨ। ਗੁਰਮੁਖ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪੇੜ ਮੱਲਿਆ। ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।